ਆ ਗਿਆ, ਵਿਰਾਗ ਜਿਹਾ ਆ ਗਿਆ। ਦੋਵੇਂ ਜੀ ਸਨ, ਨਾਲ ਉਹਦੇ ਘਰ ਵਾਲੀ ਵੀ ਸੀ। ਮੈਂ ਵੀ ਤੇਰੇ ਅੰਦਰ ਪ੍ਰੇਮ ਤਾਂ ਜਾਗ ਗਿਆ, ਮੈਨੂੰ ਪਤਾ ਲੱਗ ਗਿਆ ਵੀ ਤੈਨੂੰ ਚਿਣਕ ਜੀ ਲੱਗ ਗਈ ਹੈ, ਬਾਣੀ ਸੁਣ ਕੇ ਤੈਨੂੰ ਚਿਣਕ ਲੱਗ ਗਈ ਹੈ। ਕਹਿੰਦਾ ਦੱਸੋ ਕਿ ਮੈਂ ਕਿਵੇਂ ਕਰਾਂ? ਮੈਂ ਹੈ ਖੱਤਰੀ ਪਰਿਵਾਰ ਵਿੱਚੋਂ ਹਾਂ, ਮੇਰਾ ਦਾਦਾ ਵੀ ਕਲੀਨ ਸ਼ੇਵ, ਮੇਰਾ ਪਿਤਾ ਜੀ ਵੀ ਕਲੀਨ ਸ਼ੇਵ, ਮੇਰੇ ਰਿਸ਼ਤੇ ਸਾਰੇ ਸਾਰੇ ਕਲੀਨ ਸ਼ੇਪ ਨੇ। ਅਰ ਮੈਂ ਕਥਾ ਸੁਣੀ ਹੈ, ਪਰ ਮੇਰਾ ਦਿਲ ਆਵਾਜ਼ਾਂ ਮਾਰਦਾ, ਮੈਂ ਹੁਣ ਕਿਵੇਂ ਕਰਾਂ? ਮੈਂ ਜੇ ਗੁਰੂ ਨਾਲ ਪ੍ਰੇਮ ਆ ਗਈ ਤੇ ਤੁਹਾਡੇ ਖੱਤਰੀ ਪਰਿਵਾਰ ਵੀ ਹੈਗੇ ਨੇ ਜਿਹੜੇ ਸਾਨੂੰ ਮਿਲਦੇ ਆ, ਜਿਨ੍ਹਾਂ ਦਸਤਾਰਾਂ ਸਜਾਈਆਂ ਹੋਈਆਂ ਨੇ, ਜਿਹੜੇ ਅੰਮ੍ਰਿਤਧਾਰੀ ਸਿੰਘ ਨੇ। ਕਹਿੰਦਾ ਜੀ ਕਿੱਥੋਂ ਲਵਾਂ ਅੰਮ੍ਰਿਤ? ਮੈਂ ਕਿਹਾ ਅਨੰਦਪੁਰ ਸਾਹਿਬ ਚਲਾ ਜਾ, ਤੇਰੇ ਨੇੜੇ ਹੀ ਹੈ, ਜਿੱਥੋਂ ਮਰਜ਼ੀ ਲੈ ਲੈ। ਪਰ ਮੈਨੂੰ ਪਤਾ ਹੈ ਵੀ ਉਹਦੇ ਅੰਦਰ ਪ੍ਰੇਮ ਵੈਰਾਗ ਪੈਦਾ ਹੋ ਗਿਆ ਹੈ, ਪਰ ਮੈਨੂੰ ਹੁਣ ਪਤਾ ਹੈ ਵੀ ਉਹ ਬੱਚਾ ਹੋ ਸਕਦਾ ਹੈ ਅੰਮ੍ਰਿਤ ਵੀ ਛਕੇਗਾ। ਸਾਡੇ ਸਿੱਖਾਂ ਨੂੰ ਭਾਵੇਂ ਨਾ ਲੱਗੇ, ਲੱਗਦੀ ਨਹੀਂ ਪਈ ਸਾਨੂੰ ਇੰਨੀਆਂ ਕਥਾ। ਮੈਂ ਤੇ ਕਈ ਵਾਰੀ ਸੋਚਦਾ ਵੀ ਇੰਨਾ ਨਾ ਵੱਡੇ ਸਮਾਗਮ।